ਕੀ ਫਤਿਹ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ, ਘੋਰ ਕਲਯੁਗ ਆ ਗਿਆ ਹੈ। ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਕਲਯੁਗ ਹਜੇ ਬਚਪਨ ਵਿੱਚ ਹੈ, ਜਦੋਂ ਜਵਾਨੀ ਵਿੱਚ ਹੋਵੇਗਾ ਉਦੋਂ ਇਸ ਦਾ ਮਾਹੌਲ ਵੇਖੀ, ਹੱਥ ਨੂੰ ਹੱਥ ਖਾਇਆ ਕਰੇਗਾ। ਸੋ ਇਸ ਕਲਯੁਗ ਦੇ ਵਹਿਣ ਵਿੱਚ ਵਹਿੰਦੀ ਦੁਨੀਆ ਕਿਵੇਂ ਇੱਕ ਦੂਜੇ ਨਾਲ ਚਲਾਕੀਆਂ ਭਰੀ ਕਾਰ ਕਰ ਰਹੀ ਹੈ, ਸ਼ੈਤਾਨੀਆਂ ਕਰ ਰਹੀ ਹੈ, ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਕਵਿਸ਼ਰੀ ਇਉਂ ਪੇਸ਼ ਕਰ ਰਹੇ ਹਾਂ।
ਕਲੂਕਾਰ ਕੇ ਬੀਚ ਮੈਂ ਉਲਟੀ ਚੱਲ ਗਈ ਕਾਰ, ਮਿੱਤਰ ਦਗਾ ਕਮਾਵਦੇ ਕਰ ਮਿੱਤਰ ਸੇ ਪਿਆਰ।
ਆਦਿ ਚ ਸਤਿਗੁਰ ਨਾਨਕ ਧਿਆਗੇ, ਕਲਗੀ ਧਰ ਨੂੰ ਸੀਸ ਨਵਾ ਕੇਂਗੇ। ਰਜਬ ਅਲੀ ਖਾਨ ਨੂੰ ਕਰਾਂ ਸਲਾਮਾਂ, ਤਾਂ ਕੁਝ ਕਰਾਂ ਲਿਖਣ ਦਾ ਸਾਮਾ। ਫੁਰਨੇ ਫੁਰਨ ਦਿਮਾਗ ਵਿੱਚੋਂ ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਪੌਰ ਸਰੋਤੇ ਬਾਗ ਵਿੱਚੋਂ।
ਚੁਣ ਚੁਣ ਸ਼ਬਦ ਮਨਾਂ ਨੂੰ ਮੋੜੇ, ਕਲਮ ਦੀ ਡੋਰ ਚਾਰ ਪਰਾਉਣੇਗੇ। ਹੋ ਰਹੇ ਕਰਮ ਨਾ ਹੋ ਰਹੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ। ਇਹ ਗੱਲ ਹਰ ਥਾਂ ਮਾਨੀ ਦੀਗੀ, ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀਗੀ। ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀਗੀ।
ਲੋਕ ਗਾਇਕ ਬਣੇ ਮੁੱਛ ਟੰਡੇ, ਕੱਦੂ ਵਿੱਚ ਫਸਾਏ ਡੰਡੇਂਗੇ। ਟੰਗ ਦੀ ਬਾਂਹ ਤੇ ਬਾਂਹ ਦੀ ਟੰਗ ਐ, ਸੁਰ ਤੋਂ ਬਾਹਰ ਭਾਲਦੇ ਸੰਗ ਆ, ਕਹਿਣਗੇ ਗਾਣਾ ਗਾਉਂਦੇ ਐਂਗੇ। ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਐਂਗੇ।
ਜਾਣਨ ਸੁਰ ਨਾ ਜਾਣਨ ਤਾਲ, ਆਖਣ ਜੋੜੀ ਬੜੀ ਕਮਾਲ ਐ। ਝਾਕਾ ਲਵੇ ਪਨੀਰੀ ਹੁਣ ਦੀ ਏ, ਕੋਈ ਗੀਤ ਗੂਤ ਨਹੀਂ ਸੁਣਦੀ, ਵੇਖੇ ਝਲਕ ਜਨਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ ਗੀ।
ਉਹ ਆਜੋ ਪੜਨ ਕਾਲਜੀ ਕੁੜੀਆਂ ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ ਐ। ਸਰੋਤਿਓ ਜਮਾ ਗਵਾਤੀ ਜੱਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਨੂੰ। ਬੋਲ ਅਸੀਂ ਕੀ ਤੁਹਾਨੂੰ ਦੱਸੀਏ, ਸਮਝੋ ਗੁਪਤ ਨਜ਼ੀਰਾਂ ਨੂੰ।
ਜਿਤਨੇ ਬਿਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਕਿੰਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਭੁੱਲ ਗਏ ਗੱਲ ਇਨਸਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ ਗੀ।
ਉਹ ਵਗ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਹੱਥ ਖੜ ਖਾਂਦੇ ਗੇ। ਸਿਗਰਟ ਬੀੜੀ ਸੁਲਫਾਂ ਗਾਂਜਾ, ਕੁਝ ਨਾ ਛੱਡਦੇ ਫੇਰ ਅਣਮਾਂਜਾ।
ਮੂੰਹ ਵਿੱਚ ਰੱਖਦੇ ਜਰਦਿਆਂ ਨੂੰ ਉਂਗੂ, ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ ਉਂਗੂ।
ਟੈਮੀ ਪਾਮ ਗੋਲੀਆਂ ਖਾਂਦੇ ਬਿਲਕੁਲ ਟਾਈਮ ਕੂਲ ਹੋ ਜਾਂਦੇਗੇ। ਫੈਂਸੀ ਡਰਿਲ ਪੀਣ ਚੋਂ ਦਵਾਈ ਸਮਝੋ ਮੌਤ ਆਈ ਤੇ ਆਈ ਵਾਯੂ ਤੇਜ ਤੂਫਾਨੀ ਦੀਗੀ। ਦਿਨ ਕਲਯੁਗ ਦੇ ਮਾੜੇ, ਵੱਜ ਗਈ ਕਾਰ ਸ਼ੈਤਾਨੀ ਦੀਗੀ।
ਦਿਨ ਕਲਯੁਗ ਦੇ
ਮਾੜੇ, ਵੱਜ ਗਈ ਕਾਰ ਸ਼ੈਤਾਨੀ ਦੀਗੀ।
ਵਾਹਿਗੁਰੂ ਜੀ ਕਾ ਖਾਲਸਾ।